ਜਦੋਂ ਨੂੰਹ ਪੁੱਤ ਬਾਜ਼ਾਰ ਕੱਪੜੇ ਖਰੀਦਣ ਜਾਣ, ਤਾਂ ਇਹ ਸੋਚ ਲੈ ਕੇ ਜਾਣ ਵੀ ਜੇ ਮੈਂ 4000 ਦਾ ਬਣਾਇਆ, ਮਾਂ ਦਾ ਜ਼ਿਆਦਾ ਨਹੀਂ, ਉਹਦਾ ਵੀ ਤੇ 2000, 3000 ਦਾ ਉਹਦਾ ਸੂਟ ਵੀ ਬਣਾਵਾਂ ਨਾ। ਮਗਰੋਂ ਚਿੱਟੇ ਚਿੱਟੇ ਮਹਿੰਗੇ ਮਹਿੰਗੇ ਖੱਫਣ ਦੇਣ ਦਾ ਕੋਈ ਲਾਭ ਨਹੀਂ। ਜਿਉਂਦੇ ਜੀ ਜਿਹੜੀ ਗੱਲ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਹਰਿਦੁਆਰ ਜਾ ਕੇ ਆਖੀ ਸੀ, ਹਰਿਦੁਆਰ ਜਦੋਂ ਸਾਰੇ ਸੂਰਜ ਨੂੰ ਪਾਣੀ ਦੇ ਰਹੇ ਸੀ ਇੱਦਾਂ, ਤੇ ਮਹਾਰਾਜ ਨੂੰ ਪਤਾ ਸੀ ਜੇ ਮੈਂ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਸਮਝਾਇਆ ਨਾ, ਇਹਨਾਂ ਨੇ ਮੇਰੀ ਗੱਲ ਦਾ ਅਰਥ ਉਲਟਾ ਕੱਢਣਾ। ਗੁਰੂ ਸਾਹਿਬ ਦੇ ਸਮਝਾਉਣ ਦੇ ਤਰੀਕੇ ਬੜੇ ਪਿਆਰੇ ਸੀ। ਧੰਨ ਗੁਰੂ ਨਾਨਕ ਸਾਹਿਬ ਜਦੋਂ ਗਏ ਉੱਥੇ, ਤੇ ਉਹ ਮਹਾਰਾਜ ਪੰਜਾਬ ਵੱਲ ਨੂੰ ਮੂੰਹ ਕਰਕੇ ਤੇ ਪਾਣੀ ਦੇਣ ਲੱਗ ਪਏ। ਉਹ ਪੁੱਛਣ ਲੱਗੇ, ਮਹਾਰਾਜ ਇਹ ਕੀ ਕਰ ਰਹੇ ਹੋ? ਕਹਿੰਦੇ ਜੀ ਮੈਂ ਆਪਣੀ ਫਸਲ ਬੀਜ ਕੇ ਆਇਆ ਸੀ, ਮੈਂ ਸੋਚਿਆ ਚਲੋ ਆਪਣੇ ਖੇਤਾਂ ਨੂੰ ਪਾਣੀ ਦੇ ਲਿਆਂ। ਤੇ ਉਹ ਪੁੱਛਣ ਲੱਗੇ, ਮਹਾਰਾਜ ਤੁਹਾਡੇ ਖੇਤ ਕਿੱਥੇ ਆ? ਤੇ ਧੰਨ ਗੁਰੂ ਨਾਨਕ ਸਾਹਿਬ, ਖੇਤ ਮੇਰੇ ਪੰਜਾਬ ਆ। ਪੰਜਾਬ ਮੀਨਿੰਗ ਉਦੋਂ ਪੰਜਾਬ ਸਾਰਾ ਸੀ, ਪਾਕਿਸਤਾਨ ਤੇ ਬਣਿਆ ਨਹੀਂ ਸੀ। ਕਹਿੰਦੇ ਪੰਜਾਬ ਹੈ ਮੇਰੇ, ਕਰਤਾਰਪੁਰ ਮੈਂ ਖੇਤ ਫਸਲ ਬੀਜ ਕੇ ਆਇਆ। ਉਹ ਕਹਿੰਦੇ ਮਹਾਰਾਜ ਪੰਜਾਬ ਤੇ ਕਾਫੀ ਦੂਰ ਹੈ, ਪਾਣੀ ਤਾਂ ਤੁਹਾਡੇ ਇੱਥੇ ਪੈਰਾਂ 'ਚ ਡਿੱਗ ਰਿਹਾ। ਗੁਰੂ ਸਾਹਿਬ ਕਹਿੰਦੇ ਵੀ ਚਲੋ ਚੰਗਾ ਆ, ਭਲਾ ਹੋਵੇ ਤੁਹਾਡਾ, ਤੁਸੀਂ ਮੈਨੂੰ ਦੱਸ ਦਿੱਤਾ ਵੀ ਪਾਣੀ ਮੇਰੇ ਪੈਰਾਂ 'ਚ ਡਿੱਗ ਰਿਹਾ। ਤੁਸੀਂ ਸਾਰੇ ਪਾਣੀ ਕਿੱਥੇ ਦੇ ਰਹੇ ਸੀ? ਕਹਿੰਦੇ ਅਸੀਂ ਤੇ ਆਪਣੇ ਪਿੱਤਰਾਂ ਨੂੰ ਦੇ ਰਹੇ ਸੀ। ਇਹ ਮਨੌਤ ਹੈ ਵੀ ਜਦੋਂ ਇੱਥੋਂ ਪਾਣੀ ਦੇਣਾ ਵਾ ਤੇ ਉੱਤੇ ਸੂਰਜ ਕੋਲ ਪਹੁੰਚ ਜਾਣਾ, ਸੂਰਜ ਕੋਲ ਅੱਗੇ ਇੱਕ ਚਬੱਚਾ ਬਣਿਆ ਹੋਇਆ ਜਿਹਦੇ 'ਚ ਪਾਣੀ ਸਟੋਰ ਹੋਈ ਜਾਂਦਾ। ਫਿਰ ਜਿਨ੍ਹਾਂ ਦੇ ਅੱਗੇ ਪਿੱਤਰ ਪਿਆਸੇ ਆ, ਦਾਦੇ ਪੜਦਾਦੇ ਨਾਨੇ ਨਾਨੀਆਂ, ਉਹਨਾਂ ਨੂੰ ਫਿਰ ਸੂਰਜ ਅੱਗੇ ਪਾਣੀ ਸਪਲਾਈ ਕਰਦਾ। ਇਹ ਉਹਨਾਂ ਦੀ ਮਨੌਤ ਆਪਣੀ ਹੈ। ਮਹਾਰਾਜ ਕਹਿੰਦੇ ਮੈਨੂੰ ਇਹ ਦੱਸੋ, ਮੇਰਾ ਪਾਣੀ ਇੱਥੋਂ ਇਸੇ ਧਰਤੀ ਤੋਂ ਇਸੇ ਧਰਤੀ ਤੇ ਨਹੀਂ ਗਿਆ, ਤੁਸੀਂ ਕਹਿੰਦੇ ਹੋ ਪੈਰਾਂ 'ਚ ਡਿੱਗ ਰਿਹਾ, ਤੇ ਪਾਣੀ ਤੇ ਤੁਹਾਡਾ ਵੀ ਤੁਹਾਡੇ ਪੈਰਾਂ 'ਚ ਹੀ ਡਿੱਗ ਰਿਹਾ। ਤੁਹਾਡਾ ਮਗਰੋਂ ਭੇਜਿਆ ਹੋਇਆ ਪਾਣੀ ਸੂਰਜ ਤੱਕ ਕਿਵੇਂ ਪਹੁੰਚੂ? ਨਾਲੇ ਆ ਸਾਰੇ ਆਪਾਂ ਪੜ੍ਹੇ ਲਿਖੇ ਭੈਣ ਭਰਾ ਬੈਠੇ ਆ, ਜਦੋਂ ਜੂਨ ਜੁਲਾਈ ਦਾ ਮਹੀਨਾ ਆਉਂਦਾ, ਜਦੋਂ ਜੂਨ 'ਚ ਆਪਾਂ ਝੋਨਾ ਲਾਉਂਦੇ ਆ, ਜਿਹੜਾ ਪਾਣੀ ਆਪਣੇ ਖੇਤਾਂ ਵਿੱਚ ਸਵੇਰ ਦਾ ਛੱਡਿਆ ਹੁੰਦਾ, ਸ਼ਾਮ ਤੱਕ ਉਹ ਪਾਣੀ ਗਰਮ ਹੋ ਜਾਂਦਾ। ਜਿਹੜੇ ਝੋਨਾ ਲਾਉਣ ਵਾਲੇ ਉਹ ਪਤਾ ਕੀ ਆਂਦੇ ਆ, ਅੱਧਾ ਘੰਟਾ ਟਿਊਬਵੈੱਲ ਚਲਾ ਦਿਓ ਜੀ, ਨਹੀਂ ਸਾਡੇ ਪੈਰ ਸੜਦੇ ਆ। ਆਪਣੀਆਂ ਕੋਠਿਆਂ ਦੀਆਂ ਛੱਤਾਂ ਉੱਤੇ ਟੈਂਕੀਆਂ ਰੱਖੀਆਂ ਪਾਣੀ ਦੀਆਂ, ਜੂਨ ਦੇ ਮਹੀਨੇ 'ਚ ਉਹ ਵੀ ਪਾਣੀ ਗਰਮ ਹੋ ਜਾਂਦਾ ਆ। ਦੁਬਈ ਜਿਹੜੇ ਤੁਹਾਡੇ ਵਿੱਚੋਂ ਗਏ ਹੋਣਗੇ, ਜਿਨ੍ਹਾਂ ਦੇ ਪੁੱਤ ਧੀ, ਪੁੱਛ ਕੇ ਵੇਖਿਓ, ਦੁਬਈ ਦੇ ਵਿੱਚ ਜਿਹੜਾ ਟੈਂਕੀਆਂ 'ਚ ਪਾਣੀ ਆ ਉਹ ਇੰਨਾ ਗਰਮ ਹੋ ਜਾਂਦਾ ਵੀ ਉੱਥੋਂ ਬਾਲਟੀ ਪਾਣੀ ਦੀ ਭਰ ਕੇ ਉਹ ਰਾਤ ਨੂੰ ਆਪਣੇ ਏਸੀ ਵਾਲੇ ਰੂਮ 'ਚ ਰੱਖਦੇ ਆ, ਫਿਰ ਉਹ ਪਾਣੀ ਠੰਡਾ ਹੁੰਦਾ ਤੇ ਸਵੇਰੇ ਮਿਕਸ ਕਰਕੇ ਫੇਰ ਜਾ ਕੇ ਇਸ਼ਨਾਨ ਕਰਦੇ ਆ। ਉਸ ਪਾਣੀ ਥੱਲੇ ਤੁਸੀਂ ਹੱਥ ਨਹੀਂ ਕਰ ਸਕਦੇ, ਇੰਨਾ ਪਾਣੀ ਗਰਮ ਹੁੰਦਾ। ਤੇ ਮੰਨ ਲਓ ਸੂਰਜ ਹਜ਼ਾਰਾਂ ਯੋਜਨ ਧਰਤੀ ਤੋਂ ਦੂਰ ਵਾ, ਹਜ਼ਾਰਾਂ ਯੋਜਨ, ਇੰਨੀ ਦੂਰ ਪਾਣੀ ਦੇ ਉਬਾਲੇ ਮਾਰ ਦਿੰਦਾ, ਇੰਨੀ ਦੂਰ। ਤੁਸੀਂ ਆ ਜੂਨ ਦੇ ਮਹੀਨੇ 'ਚ ਬਾਲਟੀ ਭਰ ਕੇ ਪਾਣੀ ਦੀ ਵਿਹੜੇ 'ਚ ਰੱਖ ਕੇ ਵੇਖਿਓ, ਸਵੇਰੇ ਰੱਖਿਓ 10 ਕੁ ਵਜੇ ਤੇ ਸ਼ਾਮ ਤੱਕ ਉਸ ਪਾਣੀ 'ਚ ਹੱਥ ਪੈ ਜਾਂਦਾ ਜੀ? ਭਲਾ ਬੋਲ ਕੇ ਦੱਸਿਓ।
ਗਰਮ ਹੋ ਜਾਂਦਾ ਨਾ। ਤੇ ਜਿਹੜਾ ਸੂਰਜ ਲਾਗੇ ਪਾਣੀ ਹੋਏਗਾ ਭਲਾ ਕਿੰਨਾ ਗਰਮ ਹੋਏਗਾ ਭਲਾ? ਸੋ ਇਹ ਲੌਜਿਕ ਹੈ, ਕਿੰਨਾ ਗਰਮ ਹੋਏਗਾ। ਹੁਣ ਇੰਨਾ ਗਰਮ ਪਾਣੀ ਭਲਾ ਪਿੱਤਰਾਂ ਨੂੰ ਤੱਤਾ ਪਾਣੀ ਪਿਆਉਣਾ, ਜਾਂ ਫਿਰ ਉੱਥੇ ਬਰਫ਼ ਦੇ ਕਾਰਖਾਨੇ ਲੱਗੇ ਹੋਣਗੇ ਵੀ ਜਿਹੜੇ ਪਰਿਵਾਰ ਦੇ ਜੀ ਮਗਰ ਪਾਣੀ ਚਾਹੀਦਾ ਉਹਨਾਂ ਨੂੰ ਫਿਰ ਬਰਫ਼ ਪਾ ਪਾ ਕੇ, ਆਈਸ ਪਾ ਪਾ ਕੇ ਗਾੜੀ ਮਤਲਬ ਕਮਾਲ ਦੀ ਗੱਲ ਤੁਸੀਂ ਵੇਖੋ, ਇਸ ਮਨੌਤ ਨੂੰ ਗੁਰੂ ਨਾਨਕ ਸਾਹਿਬ ਨੇ ਖੰਡਨ ਕੀਤਾ। ਗੁਰੂ ਸਾਹਿਬ ਜੀ ਕਹਿੰਦੇ ਮਗਰੋਂ ਇਦਾਂ ਪਾਣੀ ਭੇਜਣ ਵਾਲਾ ਨਾਟਕ ਬੰਦ ਕਰੋ, ਜਿਉਂਦੇ ਜੀ ਆਪਣੇ ਵੱਡ ਵਡੇਰਿਆਂ ਬਜ਼ੁਰਗਾਂ ਦੀ ਸੇਵਾ ਆਪਣੇ ਹੱਥੀਂ ਕਰੋ। ਮਗਰੋਂ ਆ ਰਜਾਈਆਂ ਤਲਾਈਆਂ, ਇਹ ਗੁਰਮਤਿ ਨਹੀਂ ਹੈ, ਗੁੱਸਾ ਨਾ ਮਨਾਇਓ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ। ਆੜਾ ਅਸੀਂ ਭਾਂਡਾ ਵੀ ਭੰਨਦੇ ਹਾਂ, ਇਹ ਗਰੁੜ ਪੁਰਾਣ ਗ੍ਰੰਥ ਦੀ ਦੇਣ ਹੈ। ਇਹ ਪੁਰਾਣਾ ਸਮਾਂ ਹੁੰਦਾ ਸੀ ਜਦੋਂ ਇਹ ਲੋਕ ਚੈੱਕ ਕਰਦੇ ਹੁੰਦੇ ਸੀ, ਅੱਜ ਦੇ ਸਮੇਂ ਤੇ ਇਹਦੀ ਜ਼ਰੂਰਤ ਨਹੀਂ ਹੈ। ਗਰੁੜ ਇੱਕ ਪੰਛੀ ਹੈ ਜਿਹਨੇ, ਗਰੁੜ ਪੁਰਾਣ ਗ੍ਰੰਥ, ਗਰੁੜ ਇੱਕ ਪੰਛੀ ਹੈ ਜਿਹਨੇ ਵਿਸ਼ਨੂੰ ਦੇ ਉੱਤੇ ਸਵਾਲ ਜਵਾਬ ਕੀਤੇ, ਉਹਨਾਂ ਦੀ ਆਪਣੀ ਵਾਰਤਾਲਾਪ ਹੈ ਜਿਹਦੇ ਨਾਂ ਤੇ ਉਹ ਗ੍ਰੰਥ ਤਿਆਰ ਹੋਇਆ। ਹੁਣ ਘੜਾ ਭੰਨਦੇ ਆ, ਕਿਸੇ ਨੂੰ ਪੁੱਛ ਕੇ ਵੇਖੋ ਜੀ ਘੜਾ ਕਿਉਂ ਭੰਨਦੇ ਆ। ਅਸਲ ਦੇ ਵਿੱਚ ਜਦੋਂ ਘਰੋਂ ਪ੍ਰਾਣੀ ਨੂੰ ਲੈ ਕੇ ਜਾਂਦੇ ਸੀ ਨਾ ਸਿਵਿਆਂ ਵਾਲੇ ਬੰਨੇ, ਉਹਨੂੰ ਅੱਧ ਵਾਟਾ ਕਹਿੰਦੇ। ਅੱਧ ਵਾਟਾ ਸਮਝਦੇ ਹੋ? ਘਰ ਤੋਂ ਲੈ ਕੇ ਸਿਵਿਆਂ ਤੱਕ ਜਿਹੜਾ ਅੱਧਾ ਰਸਤਾ ਹੋ ਜਾਣਾ, ਉੱਥੇ ਫਿਰ ਸਰੀਰ ਨੂੰ ਧਰਤੀ ਤੇ ਰੱਖਣਾ ਇੱਦਾਂ ਜ਼ਮੀਨ ਤੇ, ਫਿਰ ਉਹ ਜ਼ੋਰ ਨਾਲ ਭਾਂਡਾ ਭੰਨਣਾ ਉਹਦੇ ਸਿਰ ਵਾਲੇ ਬੰਨੇ, ਜ਼ੋਰ ਨਾਲ ਰਸਤੇ ਜਾ ਕੇ ਫਿਰ ਉਹਦੇ ਸਰੀਰ ਨੂੰ। ਅੱਛਾ, ਤੁਸੀਂ ਨੋਟ ਕੀਤਾ ਹੋਏਗਾ ਜਦੋਂ ਪਾਣੀ ਦੀ ਬਰਤਨ ਆਪਣੇ ਮੋਢੇ ਤੇ ਚੱਕਿਆ ਹੁੰਦਾ, ਉਹਨੂੰ ਕਹਿੰਦੇ ਪਾਣੀ ਦੀ ਧਾਰ ਨਾ ਟੁੱਟਣ ਦੇਈਂ ਜਵਾਨਾ, ਬਜ਼ੁਰਗ ਕਹਿੰਦੇ ਹੁੰਦੇ ਨਾ, ਉਹ ਜਵਾਨਾ ਪਾਣੀ ਦੀ ਧਾਰ ਨਾ ਟੁੱਟਣ ਦੇਈਂ। ਕਿਸੇ ਨੂੰ ਪੁੱਛੋ ਵੀ ਕਿਉਂ ਨਹੀਂ ਟੁੱਟਣ ਦੇਣੀ, ਗੁਰੂ ਗ੍ਰੰਥ ਸਾਹਿਬ 'ਚ ਕੋਈ ਲਿਖਿਆ ਕਿਤੇ? ਗੁਰੂ ਗ੍ਰੰਥ ਸਾਹਿਬ ਦੇ ਕਿਸੇ ਅੰਕ ਤੇ ਲਿਖਿਆ ਹੋਵੇ ਜਾਂ ਕੋਈ ਮਰਿਆਦਾ ਹੋਵੇ? ਇਹ ਮਨੌਤਾਂ ਬਣਾਈਆਂ ਸੀ ਕਿ ਪਾਣੀ ਦੀ ਧਾਰ ਨਾ ਟੁੱਟਣ ਦੇਈਂ, ਜਿੱਥੋਂ ਧਾਰ ਟੁੱਟ ਗਈ, ਜਦੋਂ ਜ਼ੋਰ ਨਾਲ ਭਾਂਡਾ ਭੰਨਣਾ, ਜੇ ਇਹਦੇ ਵਿੱਚ ਰੂਹ ਹੋਏਗੀ ਤੇ ਉਹ ਜਿੱਥੋਂ ਪਾਣੀ ਦੀ ਧਾਰ ਟੁੱਟ ਗਈ, ਜਿੱਥੋਂ ਸਪੇਸ ਹੋ ਗਈ, ਮਾੜੀ ਜਗ੍ਹਾ ਮਿਲ ਗਈ, ਉੱਥੋਂ ਰੂਹ ਨੇ ਨਿਕਲ ਜਾਣਾ। ਅੱਛਾ, ਉਹਨੂੰ ਡੈੱਡ ਬੋਡੀ ਨੂੰ ਘੁਮਾਉਂਦੇ ਕਿਉਂ ਸੀ? ਘੁਮਾਉਣਾ ਇਸ ਕਰਕੇ ਵੀ ਇਹਨੂੰ ਭੁਲੇਖਾ ਲੱਗ ਜਾਏ। ਘੁਮਾਉਂਦੇ ਕਿਉਂ ਸੀ ਭਲਾ? ਵੀ ਜਿੱਧਰ ਸਿਰ ਉਧਰ ਮੂੰਹ ਕਰ ਦੋ, ਜਿੱਧਰ ਮੂੰਹ ਆ ਉਧਰ ਸਿਰ ਕਰ ਦੋ। ਇੰਨੀ ਜ਼ੋਰ ਨਾਲ ਭਾਂਡਾ ਭੰਨੋ ਵੀ ਜੇ ਰੂਹ ਨਿਕਲੇ ਵੀ ਫੇਰ ਕਿਤੇ ਘਰ ਨਾ ਆ ਜਾਏ, ਮਾਈ ਨੂੰ ਕਹੋ ਵੀ ਇਹ ਬਾਹਰ ਨੂੰ ਚੱਲ ਜਾਵੇ। ਹੁਣ ਦੱਸੋ, ਜਿਹੜੀ ਸਾਡੀ ਮਾਂ, ਜਿਹੜਾ ਸਾਡਾ ਬਾਪੂ, ਸਾਡਾ ਪਿਓ ਚੰਡੀਗੜ੍ਹ, ਦਿੱਲੀ, ਦੱਖਣ ਦੂਰੋਂ ਘੁੰਮ ਕੇ ਆ ਜਾਂਦਾ ਸੀ, ਜੇ ਭਲਾ ਉਹਨੇ ਪਿੰਡ ਦੀਆਂ ਮੜ੍ਹੀਆਂ ਚੋਂ ਸਾਡੇ ਘਰ ਆਉਣਾ ਵੀ ਹੋਇਆ, ਕਿਉਂ ਸਾਧ ਸੰਗਤ ਜੀ, ਉਹਨੂੰ ਜਿੰਨਾ ਮਰਜ਼ੀ ਘੁਮਾ ਲਓ। ਹਾਂ, ਮੰਨ ਲਓ ਜੇ ਸਾਡੇ ਬਜ਼ੁਰਗ ਨੇ ਆਉਣਾ ਵੀ ਹੋਵੇ, ਆ ਤੁਸੀਂ ਨੋਟ ਕੀਤਾ ਹੋਣਾ, ਇਹ ਮੈਂ 90 92 ਦੀਆਂ ਗੱਲਾਂ ਦੱਸਦਾ, ਅੱਜ ਤਾਂ ਨਹੀਂ ਹੋਇਆ, ਅੱਜ ਤਾਂ ਪੜ੍ਹ ਲਿਖ ਗਈ ਨੌਜਵਾਨ ਪੀੜ੍ਹੀ ਸਾਡੀ, ਬੱਚੇ ਚਾਹੁੰਦਾ ਵਾ ਕਿ ਜੋ ਮੈਂ ਦੁੱਖ ਤਕਲੀਫਾਂ ਝੱਲੀਆਂ ਮੇਰੇ ਬੱਚੇ ਨਾ ਝੱਲਣ। ਐਜੂਕੇਸ਼ਨ ਦਾ ਯੁੱਗ ਹੈ। ਮੈਂ 90 92 ਦੀਆਂ ਗੱਲਾਂ ਦੱਸਣ ਲੱਗਾ। 90 92 ਤੱਕ ਤੁਸੀਂ ਜਦੋਂ ਵੇਖਿਆ ਰਾਤ ਨੂੰ ਕੋਈ ਪ੍ਰਾਣੀ ਚੜ੍ਹਾਈ ਕਰਨਾ, ਉਹਦੇ ਸਿਰਹਾਣੇ ਸਵਾਹ ਛਾਣ ਕੇ ਨਾ ਇੱਦਾਂ ਤੇ ਕੱਪੜੇ ਦੇ ਨਾਲ ਢੱਕ ਦਿੱਤੀ ਜਾਂਦੀ ਸੀ, ਜਾਂ ਉੱਤੇ ਕੋਈ ਭਾਰੀ ਚੀਜ਼ ਰੱਖ ਦੇਣੀ। ਕਾਹਦੇ ਲਈ ਭਲਾ? ਸਵੇਰੇ ਸਾਰੇ ਅੰਦਾਜ਼ੇ ਲਾਉਣੇ, ਜਿਹੜੀ ਜੂਨ 'ਚ ਪਿਆ ਹੋਊਗਾ ਨਾ ਜਾਂ ਪਈ ਹੋਏਗੀ ਆਪਣੀ ਮਾਤਾ, ਉਹਦਾ ਨਿਸ਼ਾਨ ਪੈ ਜਾਣਾ। ਹੁਣ ਜੇ ਤੇ ਲਕੀਰ ਜਿਹੀ ਬਣ ਜਾਣੀ, ਕਿਸੇ ਨੇ ਕਹਿਣਾ ਸੱਪ ਬਣ ਗਿਆ ਜਾਂ ਸੱਪ ਬਣ ਗਈ। ਇੱਦਾਂ ਦੇ ਸ਼ਬਦ ਆਪਾਂ ਆਪਣੇ ਪਰਿਵਾਰਾਂ 'ਚ ਬੋਲਦੇ ਰਹੇ ਹਾਂ। ਅੱਛਾ, ਮੰਨ ਲਓ ਜੇ ਕਿਸੇ ਦੀ ਮਾਤਾ, ਜੇ ਕਿਸੇ ਦਾ ਬਾਪੂ, ਜੇ ਕਿਸੇ ਦਾ ਦਾਦਾ, ਪੜਦਾਦਾ, ਲੱਕੜ ਦਾਦਾ, ਮੰਨ ਲਓ ਆਪਾਂ ਨੂੰ ਪਤਾ ਲੱਗ ਜਾਏ ਵੀ ਸੱਪ ਬਣ ਗਿਆ, ਮੰਨ ਲਓ ਐਗਜ਼ਾਮਪਲ, ਕਿਉਂ ਜੀ ਉਹਨੂੰ ਘਰ ਰੱਖ ਲਓਗੇ ਤੁਸੀਂ? ਜੇ ਉਹ ਸੱਪ ਕਵੇ, ਦਾਦਾ ਕਵੇ, ਨਾਨਾ ਕਵੇ ਵੀ ਮੈਂ ਆਪਣੇ ਨਾ ਪੋਤੇ ਪੋਤੀਆਂ ਨੂੰ ਵੇਖਣਾ ਰੋਜ਼। ਸੋਚੋ ਭਲਾ ਸਾਧ ਸੰਗਤ ਜੀ, ਆਪਾਂ ਸਾਰੇ ਬੈਠੇ ਆ, ਜੇ ਨਾਨਾ ਨਾਨੀ ਦਾਦਾ ਦਾਦੀ ਕਵੇ ਵੀ ਮੇਰਾ ਜੀ ਕਰਦਾ ਮੈਂ ਆਪਣੇ ਬੱਚਿਆਂ 'ਚ ਰਵਾਂ, ਤੇ ਐਦਾਂ ਭਲਾ ਸੱਪ ਬਣ ਕੇ ਸੂਟਕੇਸ ਉੱਤੇ ਫਨ ਖਿਲਾਰ ਕੇ ਇਦਾਂ ਸਾਡੇ ਨਾਨਾ ਜੀ ਦਾਦਾ ਜੀ ਇਦਾਂ ਆਣ ਕੇ ਬਹਿ ਜਾਣ, ਕਿਉਂਕਿ ਆਪਾਂ ਕਹਿੰਦੇ ਵੀ ਪਤਾ ਲੱਗ ਗਿਆ ਜੀ ਸੱਪ ਬਣਦੇ ਸੀ ਉਹ। ਕੀ ਭਲਾ ਕਿਸੇ ਦੀ ਅੱਖ ਲੱਗ ਜੂ ਜੀ ਪਰਿਵਾਰ 'ਚ? ਨੀਂਦ ਆਜੂ ਸਾਧ ਸੰਗਤ ਜੀ? ਉਹ ਭਲੇ ਉਹ ਸੱਪ ਬਣਨਾ ਨਹੀਂ, ਸੱਪ ਬਣੇ ਹੋਏ ਆ। ਬਾਣੀ ਕਹਿੰਦੀ ਹੈ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਰੱਬ ਦੀ ਯਾਦ ਤੋਂ ਬਿਨਾਂ ਜਿਹੜਾ ਅਸੀਂ ਜੀਵਨ ਗੁਜ਼ਾਰ ਰਹੇ ਹਾਂ, ਗੁਰੂ ਨਾਨਕ ਸਾਹਿਬ ਜੀ ਦਾ ਘਰ ਬਖਸ਼ਿਸ਼ ਕਰਦਾ, ਕਹਿੰਦੇ ਬੰਦਿਆ ਗੁਰੂ ਦੀ ਯਾਦ ਤੋਂ ਬਿਨਾਂ ਜਿਹੜਾ ਤੂੰ ਜੀਵਨ ਗੁਜ਼ਾਰ ਰਿਹਾ ਉਹ ਸੱਪ ਵਰਗਾ ਵਾ। ਸੱਪ ਦਾ ਡੰਗਿਆ ਤੇ ਬੰਦਾ ਬਚਾ ਜੂ, ਪਰ ਜਿਹਨੂੰ ਬੰਦਾ ਡੰਗ ਮਾਰੂ ਉਹਨੂੰ ਕਿਸੇ ਨੇ ਨਹੀਂ ਬਚਾਉਣਾ। ਸੱਪ ਨਾਲੋਂ ਵੱਧ ਜ਼ਹਿਰ ਹੈ ਇਨਸਾਨ ਵਿੱਚ, ਜਿਹੜਾ ਇਨਸਾਨ ਗੁਰੂ ਨਾਲੋਂ ਟੁੱਟਾ ਹੋਇਆ ਹੈ। ਤੋ ਹਜ਼ੂਰ ਕਹਿੰਦੇ ਨੇ, ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਵ ਖੰਡਨ ਕੋ ਰਾਜ ਕਮਾਵੈ। ਪਾਤਸ਼ਾਹ ਜੀ ਕਹਿੰਦੇ ਅੰਤ ਚਲੈ ਗੋ ਹਾਰੀ। ਤੇ ਇਸ ਕਰਕੇ ਸਾਧ ਸੰਗਤ ਜੀ, ਜਿਉਂਦੇ ਜੀ ਆਪਣੇ ਵੱਡ ਵਡੇਰੇ ਬਜ਼ੁਰਗਾਂ ਦੀ, ਮਾਤਾਵਾਂ ਦੀ ਆੜਾ ਰਜਾਈ, ਤਲਾਈ, ਕੌਲੀ, ਚਿਮਚਾ, ਸਰਾਂ, ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ। ਜੇ ਮੁਹਾਕਾ ਘਰ ਮੋਹੈ, ਘਰ ਮੋਹ ਪਿਤਰੀ ਦੇ ਅੱਗੇ ਵਸਤ ਸਿਆਣੀਐ, ਪਿਤਰੀ ਚੋਰ ਕਰੇ, ਜੀਵਤ ਪਿੱਤਰ ਨਾ ਮਾਨੇ ਕੋਊ। ਜਿਉਂਦੇ ਜੀ ਪਿੱਤਰਾਂ ਨੂੰ ਮੰਨਣਾ ਨਹੀਂ ਤੇ ਮੂਏ ਸ਼ਰਾਧ ਕਰਾਹੀ, ਮਰਨ ਤੋਂ ਬਾਅਦ ਉਹਨਾਂ ਦੇ ਨਿਮਿਤ ਸ਼ਰਾਧ ਕਰਾਉਣੇ। ਅੱਛਾ, ਜਿਉਂਦਿਆਂ ਫਲ ਫਰੂਟ ਅੰਦਰ ਵੜ ਕੇ ਖਾ ਲੈਣਾ, ਮਗਰੋਂ ਆ ਇੱਥੇ ਤੇ ਘੱਟ ਹੈ, ਲੁਧਿਆਣੇ ਉੱਥੇ ਨਾ ਜਿੱਥੇ ਸਾਸੀ ਰਹਿੰਦੇ ਆ ਉਹਦੇ ਲਾਗੇ ਸਾਡੇ ਜਦੋਂ ਸੰਸਕਾਰ ਕਰਨ ਜਾਂਦੇ ਆ, ਤੁਸੀਂ ਵੇਖੋ ਕਈ ਫਲ ਫਰੂਟ ਰੱਖ ਕੇ ਆਉਂਦੇ ਮੜੀਆਂ 'ਚ, ਕੇਲੇ ਰੱਖ ਕੇ ਆਉਣਗੇ, ਸੇਬ ਰੱਖ ਕੇ ਆਉਣਗੇ। ਵੀ ਦੱਸੋ ਉੱਥੇ ਮੜੀ 'ਚ ਹੁਣ ਸੇਬ ਕਿਹਨੇ ਖਾਣੇ ਆ? ਜਦੋਂ ਸਾਡੀ ਬਜ਼ੁਰਗ ਨੇ, ਮਾਤਾ ਨੇ ਕੋਈ ਕੇਲੇ ਸੇਬ ਖਾਣ ਦਾ ਸਮਾਂ ਸੀ, ਕਈਆਂ ਘਰਾਂ 'ਚ ਤਾਂ ਨਾ ਜਦੋਂ ਕੋਈ ਫਲ ਫਰੂਟ ਲੈ ਕੇ ਆਉਂਦਾ ਪਹਿਲਾਂ ਕਹਿੰਦੇ ਮਾਤਾ ਨੂੰ ਦੇ ਕੇ ਆਓ। ਕਈ ਨੋਹਾਂ, ਕਈ ਘਰਾਂ 'ਚ ਇੱਦਾਂ ਦਾ ਰਿਵਾਜ, ਉਹ ਕਹਿੰਦੇ ਪਹਿਲਾਂ ਮਾਤਾ ਜੀ ਨੂੰ ਦੇ ਕੇ ਆਓ ਪਲੇਟ ਭਰ ਕੇ, ਪਹਿਲਾਂ ਮਾਂ ਖਾਵੇ ਆਪਣੀ, ਪਹਿਲਾਂ ਬਾਪੂ ਖਾਵੇ। ਤੇ ਕਈਆਂ ਘਰਾਂ 'ਚ ਅੰਦਰ ਵੜ ਕੇ ਖਾ ਲੈਂਦੇ ਆ।
ਨਾ ਵੱਡੇ ਬਾਪੂ ਨੂੰ ਪੁੱਛਣਾ, ਨਾ ਮਾਤਾ ਨੂੰ ਪੁੱਛਣਾ। ਉਹ ਵੀ ਛਿਲਕਿਆਂ ਤੋਂ ਬਾਅਦ ਚ ਅੰਦਾਜ਼ਾ ਲਾਉਂਦੇ ਨੇ, ਉਹ ਛਿਲਕੇ ਵੇਂਹਦੇ ਆ ਨਾ ਵੀ ਖਾਧਾ ਕੁਝ ਘਰਦਿਆਂ ਨੇ। ਮਗਰੋਂ ਸਾਡੇ, ਮਾਫ ਕਰਨਾ, ਮੈਂ ਸਾਰਿਆਂ ਵਾਸਤੇ ਕਾਮਨ ਗੱਲ ਕਰਦਾ, ਮਗਰੋਂ ਪਖੰਡ ਕਰਨ ਦਾ ਕੋਈ ਲਾਭ ਨਹੀਂ। ਜਿਉਂਦੇ ਜੀ ਸਾਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਇਹ ਭਗਤ ਕਬੀਰ ਦੀ ਬਾਣੀ ਕਹਿੰਦੀ, ਜੀਵਤ ਪਿੱਤਰ ਨਾ ਮਾਨੈ ਕੋਊ, ਬਿਰਧ ਆਸ਼ਰਮਾਂ 'ਚ। ਆ ਭਗਤ ਪੂਰਨ ਸਿੰਘ ਦਾ ਪਿੰਗਲਵਾੜਾ ਨਾ, ਜਾ ਕੇ ਉੱਥੇ ਵੇਖਿਓ, ਤੁਹਾਨੂੰ ਔਲਾਦ ਵਾਲੇ ਉੱਥੇ ਬੰਦੇ ਜ਼ਿਆਦਾ ਮਿਲਣੇ ਨੇ, ਬੇਔਲਾਦੇ ਘੱਟ ਮਿਲਣੇ ਨੇ। ਇੱਕ ਮਾਈ ਹਸਨਪੁਰ, ਅਸੀਂ ਉਹ ਹਰਿਆਣੇ 'ਚ ਇੱਕ ਵਾਰ ਅਸੀਂ ਗਏ, ਉੱਥੇ ਹਰਿਆਣੇ 'ਚ ਇੱਕ ਆਸ਼ਰਮ ਖੁੱਲ੍ਹਾ ਹੈ ਤੇ ਉੱਥੇ ਆਸ਼ਰਮ ਨੂੰ ਚਲਾਉਣ ਵਾਲਾ ਕਹਿੰਦਾ ਜੀ ਆ ਇੱਕ ਸਾਡੇ ਕੋਲ ਮਾਈ ਆਈ ਹੈ। ਮੈਂ ਕਿਹਾ ਜੀ ਬੱਚਾ ਹੈ ਨਹੀਂ ਕੋਈ? ਕਹਿੰਦੇ ਬੱਚੇ, ਇਹਦਾ ਬੱਚਾ ਇੱਕ ਇੰਗਲੈਂਡ ਆਇਆ ਤੇ ਇੱਕ ਆਸਟ੍ਰੇਲੀਆ ਵਾ, ਧੀ ਇੱਥੇ ਅਫਸਰ ਲੱਗੀ ਹੈ ਤੇ ਮਾਂ ਬਿਰਧ ਆਸ਼ਰਮ ਹੈ।